ਹਾਲੀ ਤੱਕ ਦੀ ਨਾ ਇਹ ਬੈਸਟ ਵੀਡੀਓ ਹੋਊਗੀ, ਜਿੰਨੀਆਂ ਵੀਡੀਓ ਅੱਜ ਤੱਕ ਮੈਂ ਪਾਈਆਂ ਆ ਆਪਣੇ YouTube channel ਤੇ, Instagram page ਤੇ, ਸਭ ਤੋਂ ਬੈਸਟ ਵੀਡੀਓ ਹੋਊਗੀ। ਇਸ ਕਰਕੇ ਸਟਾਰਟਿੰਗ ਦੇ ਵਿੱਚ ਹੀ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਪੂਰਾ ਵੇਖਿਓ ਵੀਡੀਓ ਨੂੰ, ਕਿਉਂਕਿ ਇਹ ਵੀਡੀਓ ਤੁਹਾਡੀ ਲਾਈਫ ਚੇਂਜ ਕਰ ਦੂਗੀ, ਇਹ ਪੱਕੀ ਗੱਲ ਆ। ਜੇ ਪੂਰਾ ਵੇਖ ਲਿਆ, ਸਮਝ ਲਿਆ, ਸੋ ਇਹ ਵੀਡੀਓ ਤੁਹਾਡੀ ਲਾਈਫ ਚੇਂਜ ਕਰ ਦੂਗੀ। ਆਈ ਓਪਨਰ ਵੀਡੀਓ ਆ। ਇੰਟਰਾਡੇ ਟ੍ਰੇਡਿੰਗ ਦੇ ਵਿੱਚ ਮਹੀਨੇ ਦੇ ਹਿਸਾਬ ਨਾਲ ਜੇ ਆਪਾਂ ਵੇਖਾਂਗੇ, ਆਪਸ਼ਨ ਟ੍ਰੇਡਿੰਗ ਤੋਂ ਜ਼ਿਆਦਾ Profit ਹੁੰਦਾ ਹੈ। ਇੰਟਰਾਡੇ ਟ੍ਰੇਡਿੰਗ ਦੇ ਵਿੱਚ ਮਹੀਨੇ ਦੇ ਹਿਸਾਬ ਨਾਲ ਆਪਾਂ ਜੇ ਦੇਖਾਂਗੇ, ਸਵਿੰਗ ਟ੍ਰੇਡਿੰਗ ਤੋਂ ਜ਼ਿਆਦਾ ਵੱਡਾ Profit ਹੁੰਦਾ। ਕਿਉਂ ਹੁੰਦਾ ਹੈ, ਉਹਦੇ ਸਾਰੇ ਤੁਹਾਨੂੰ ਜਵਾਬ ਮਿਲਣਗੇ ਵੀਡੀਓ ਦੇ ਵਿੱਚ। ਸੋ ਇਸ ਕਰਕੇ ਪੂਰਾ ਵੇਖਿਓ ਵੀਡੀਓ ਨੂੰ। ਤੇ ਜਿਹੜੇ ਲੋਕ ਨਵੇਂ ਆ, ਜਿਨ੍ਹਾਂ ਨੇ ਲਈ ਸ਼ੁਰੂ ਕਰਨਾ, ਉਹਨਾਂ ਵਾਸਤੇ ਤਾਂ ਬਹੁਤ ਜ਼ਰੂਰੀ ਵੀਡੀਓ ਆ। ਤੇ ਜਿਹੜੇ ਲੋਕ ਲਾਸ ਦੇ ਵਿੱਚ ਆਪਸ਼ਨ ਟ੍ਰੇਡਿੰਗ 'ਚ ਲਾਸ ਕਰ ਚੁੱਕੇ ਵੱਡਾ, ਉਹਨਾਂ ਵਾਸਤੇ ਵੀ ਬਹੁਤ ਜ਼ਰੂਰੀ ਵੀਡੀਓ ਆ। ਸੋ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਆਪਾਂ ਇੱਥੋਂ ਸਟਾਕ ਸਿਲੈਕਟ ਕਰਦੇ ਹਾਂ ਡੇਵੀਜ਼ ਲੈਬ। ਡੇਵੀਜ਼ ਲੈਬ ਦੇ ਉੱਤੇ ਕਲਿੱਕ ਕਰਦੇ ਹਾਂ, then ਉਸ ਤੋਂ ਬਾਅਦ ਬਾਏ ਤੇ ਕਲਿੱਕ ਕਰਾਂਗੇ। Then ਉਸ ਤੋਂ ਬਾਅਦ ਆਪਾਂ ਇੱਥੇ ਕੁਆਂਟੀਟੀ ਐਡ ਕਰਦੇ ਹਾਂ, 10 ਕੁਆਂਟੀਟੀ ਐਡ ਕਰ ਲੈਂਦੇ ਹਾਂ। ਸੋ 10 ਕੁਆਂਟੀਟੀ ਆਪਾਂ ਐਡ ਕਰਦੇ ਹਾਂ। 10 ਕੁਆਂਟੀਟੀ ਐਡ ਕਰਕੇ ਰੀਫਰੈਸ਼ ਕਰਦੇ ਹਾਂ। ਸੋ ਆਪਾਂ ਨੂੰ ਇਹ 10 ਕੁਆਂਟੀਟੀ ਮਿਲੂਗੀ 10,276 ਰੁਪਏ ਦੀ, ਤੇ ਚਾਰਜਸ ਜਿਹੜੇ ਬ੍ਰੋਕਰੇਜ ਆਪਾਂ ਨੂੰ ਲੱਗੂਗੀ, ਉਹ ਲੱਗੂਗੀ 22 ਰੁਪਏ ਤੇ 26 ਪੈਸੇ। ਇਹ ਆਪਾਂ ਨੂੰ ਬਾਏ ਕਰਨ ਦੀ ਨਹੀਂ ਲੱਗੂਗੀ, ਤੇ ਜਦੋਂ ਆਪਾਂ ਐਗਜ਼ਿਟ ਕਰਾਂਗੇ ਉਦੋਂ ਵੀ ਆਪਾਂ ਨੂੰ ਇੰਨੀ ਹੋਰ ਲੱਗੂਗੀ। ਟੋਟਲ ਮਿਲਾ ਕੇ ਮਤਲਬ 45 ਰੁਪਏ ਦੇ ਆਸ-ਪਾਸ ਆਪਾਂ ਨੂੰ ਬ੍ਰੋਕਰੇਜ ਲੱਗੂਗੀ। ਸੋ 10,000 ਦੇ ਵਿੱਚ ਆਪਾਂ ਨੂੰ 10 ਸ਼ੇਅਰ ਮਿਲਣਗੇ ਇੰਟਰਾਡੇ ਦੇ ਵਿੱਚ ਡੇਵੀਜ਼ ਲੈਬ ਦੇ। ਤੇ ਡੇਵੀਜ਼ ਲੈਬ ਦੇ ਵਿੱਚ ਜਿੰਨਾ ਮੈਂ ਬੈਕ ਟੈਸਟ ਕੀਤਾ, ਜਿੰਨੀ ਮੈਂ ਟ੍ਰੇਡਿੰਗ ਕੀਤੀ ਇਹਦੇ ਵਿੱਚ, ਸੋ ਮੈਂ ਇਹ ਚੀਜ਼ ਦੇਖੀ ਆ ਕਿ ਜਦੋਂ ਵੀ 15 ਮਿੰਟ ਦੇ ਟਾਈਮ ਫਰੇਮ ਤੇ ਕੋਈ ਪੈਟਰਨ ਬਣਦਾ, ਇਹਦੇ ਵਿੱਚ ਘੱਟੋ ਘੱਟ 30 ਰੁਪਿਆਂ ਦਾ ਮੂਵਮੈਂਟ ਆਉਂਦਾ ਹੈ। ਡੇਵੀਜ਼ ਲੈਬ ਦੇ ਵਿੱਚ 30 ਰੁਪਿਆਂ ਦਾ ਘੱਟੋ ਘੱਟ, ਮਿਨੀਮਮ ਦੀ ਗੱਲ ਕਰਨ ਦੇ ਆ। ਸੋ ਇਹ ਜਿਹੜਾ ਘੱਟੋ ਘੱਟ ਇਹੋ ਲੈ ਕੇ ਆਪਾਂ ਚੱਲਾਂਗੇ ਕਿ 30 ਰੁਪਿਆਂ ਦਾ ਜਿਹੜਾ Profit ਹੋਣ ਡਿਆ, ਇਹਨੂੰ ਆਪਾਂ ਪਲੱਸ ਕਰਕੇ ਵੇਖਦੇ ਆ। ਸੋ ਜਿਹੜਾ 30 ਰੁਪਿਆਂ ਦਾ Profit ਆ, ਇਹਨੂੰ ਆਪਾਂ ਕੈਲਕੂਲੇਟ ਕਰਕੇ ਵੇਖਦੇ ਆ। ਇਹ ਆਪਾਂ ਨੂੰ ਹੋਣ ਡਿਆ ਇੱਕ ਸ਼ੇਅਰ ਤੇ। ਆਪਾਂ ਕਿੰਨੇ ਲੈਣ ਡੇ? 10 ਸ਼ੇਅਰ। ਸੋ 10 ਸ਼ੇਅਰਾਂ ਦੇ ਹਿਸਾਬ ਨਾਲ ਆਪਣਾ Profit ਕਿੰਨਾ ਬਣ ਗਿਆ? 300 ਰੁਪਏ ਦਾ। ਇੱਕ ਟ੍ਰੇਡ ਤੇ 300 ਰੁਪਏ ਦਾ Profit ਸੋ ਇੱਕ ਟ੍ਰੇਡ ਤੇ ਬਣ ਗਿਆ। ਹੁਣ ਇਹ ਜਿਹੜਾ 300 ਰੁਪਏ ਦਾ Profit ਆ, ਇਹਦੇ ਵਿੱਚੋਂ ਬ੍ਰੋਕਰੇਜ ਕੱਢ ਦਈਏ। ਸੋ 22 ਰੁਪਏ ਤੇ 26 ਪੈਸੇ ਆਪਣੀ ਬ੍ਰੋਕਰੇਜ ਆ ਟ੍ਰੇਡ ਕਰਨ ਦੇ, ਤੇ ਐਗਜ਼ਿਟ ਕਰਨ ਵਾਰੀ ਵੀ ਫਿਰ ਆਪਾਂ ਨੂੰ ਲੱਗਣੀ ਆ 22 ਰੁਪਏ ਤੇ 26 ਪੈਸੇ। ਸੋ ਬ੍ਰੋਕਰੇਜ ਕੱਢ ਕੇ ਆਪਣਾ Profit ਰਹਿ ਗਿਆ 255 ਰੁਪਏ ਤੇ 48 ਪੈਸੇ। 255 ਰੁਪਏ ਤੇ 48 ਪੈਸੇ ਆਪਣਾ Profit ਹੋ ਗਿਆ ਇੱਕ ਟ੍ਰੇਡ ਦਾ। ਤੇ ਹੁਣ ਇਸ ਇੱਕ ਟ੍ਰੇਡ ਦੀ ਜੇ ਆਪਾਂ ਗੱਲ ਕਰੀਏ, ਇੱਕ ਦਿਨ ਦੇ ਵਿੱਚ ਆਪਾਂ ਇੱਕ ਟ੍ਰੇਡ ਕੀਤੀ, ਇੰਨਾ Profit ਕੀਤਾ ਬ੍ਰੋਕਰੇਜ ਕੱਢ ਕੇ। ਤੇ ਇੱਕ ਮਹੀਨੇ ਦੇ ਵਿੱਚ ਕਿੰਨੇ ਟ੍ਰੇਡਿੰਗ ਡੇ ਹੁੰਦੇ ਆ? ਕਿਸੇ ਦੇ ਵਿੱਚ 21 ਦਿਨ, ਕਿਸੇ ਵਿੱਚ 22 ਦਿਨ, ਪਰ 20 ਦਿਨ ਤੁਸੀਂ ਲਾ ਕੇ ਚੱਲੋ ਮਿਨੀਮਮ। ਇੱਥੇ ਮਿਨੀਮਮ ਦੀ ਗੱਲ ਕਰਨ ਡੇ ਆਪਾਂ, ਸਾਰੀਆਂ ਚੀਜ਼ਾਂ ਮਿਨੀਮਮ ਲਾ ਕੇ ਚੱਲਣ ਡੇ ਆ। ਜਿਹੜਾ ਆਪਾਂ ਕੈਪੀਟਲ ਲਾਇਆ 10,000, ਉਹ ਵੀ ਮਿਨੀਮਮ ਸੀ। ਜਿਹੜਾ ਆਪਾਂ Profit ਲਾਇਆ 30 ਰੁਪਏ ਦਾ ਪਰ ਸ਼ੇਅਰ, ਉਹ ਵੀ ਮਿਨੀਮਮ ਸੀ। ਤੇ ਹੁਣ ਜਿਹੜਾ ਆਪਾਂ ਇੱਥੇ ਦਿਨਾਂ ਦੀ ਗੱਲ ਕਰਨ ਡੇ ਆ ਇੱਕ ਮਹੀਨੇ ਦੇ, ਉੱਥੇ ਮਿਨੀਮਮ ਲਾ ਕੇ ਚੱਲਣ ਡੇ ਆ 20 ਦਿਨ। ਸੋ 20 ਦਿਨ ਹੁੰਦੇ ਆ ਸ਼ਨੀ ਐਤਵਾਰ ਦੀ ਛੁੱਟੀ ਪਾ ਕੇ, ਤੇ ਵਿੱਚੋਂ ਕੋਈ ਜੇ ਮੰਨ ਲਓ ਛੁੱਟੀ ਆ ਗਈ ਉਸ ਤਰ੍ਹਾਂ, ਸੋ 20 ਦਿਨ ਆਪਣੇ ਹਰ ਇੱਕ ਮਹੀਨੇ ਹੁੰਦੇ ਆ ਟ੍ਰੇਡ ਕਰਨ ਵਾਲੇ। ਸੋ ਇਹਦੇ ਵਿੱਚ ਆਪਣਾ ਜਿਹੜਾ Profit ਹੋ ਗਿਆ ਮਹੀਨੇ ਦਾ, ਉਹ ਆਪਣਾ ਹੋ ਗਿਆ 5109 ਰੁਪਏ ਤੇ 60 ਪੈਸੇ, 5109 ਰੁਪਏ ਤੇ 60 ਪੈਸੇ ਇੱਕ ਮਹੀਨੇ ਦਾ Profit। ਦਾ ਆਪਾਂ ਕੈਪੀਟਲ ਕਿੰਨਾ ਯੂਜ਼ ਕੀਤਾ? 10,000 ਰੁਪਏ। 10,000 ਦੇ ਨਾਲ ਆਪਾਂ 5109 ਰੁਪਏ 60 ਪੈਸੇ ਦਾ Profit ਕਰ ਲਿਆ। ਹੁਣ ਇਹਦੇ ਵਿੱਚ ਦੇਖੋ, ਆਪਾਂ ਸਾਰੀਆਂ ਟ੍ਰੇਡਾਂ ਦੇ ਵਿੱਚ ਮੰਨ ਕੇ ਚੱਲਿਆ ਕਿ Profit ਹੋਊਗਾ। ਹੁਣ ਚਲੋ ਆਪਾਂ ਇਹਦੇ ਵਿੱਚੋਂ ਦੋ ਤਿੰਨ ਟ੍ਰੇਡਾਂ ਦੇ ਵਿੱਚ ਲਾਸ ਗਿਣ ਲੈਂਦੇ ਆ। ਤੁਸੀਂ 4000 ਦਾ Profit ਲਾ ਕੇ ਚੱਲੋ, ਮਹੀਨੇ ਦਾ 4000 ਦਾ Profit, 10,000 ਰੁਪਏ ਲਾ ਕੇ 4000 ਦਾ Profit ਕਰਨ ਡੇ ਜੋ, ਕੈਪੀਟਲ ਦੇ ਉੱਤੇ ਕਿੰਨਾ ਰਿਟਰਨ ਆਉਣ ਡਿਆ? 40%। ਹੁਣ ਤੁਹਾਡਾ ਮਤਲਬ ਕਿ ਦੂਜੇ ਮਹੀਨੇ ਜਿਹੜਾ ਕੈਪੀਟਲ ਬਣ ਜਾਣ ਡਿਆ ਉਹ ਕਿੰਨਾ ਹੋ ਗਿਆ? 10,000 ਤੋਂ 14,000 ਹੋ ਗਿਆ, 4000 ਰੁਪਏ ਪਲੱਸ ਹੋ ਗਿਆ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਆਪਸ਼ਨ ਟ੍ਰੇਡਿੰਗ ਦੇ ਵਿੱਚ ਜੇ ਤੁਸੀਂ 10,000 ਦੇ ਨਾਲ ਕਰਨ ਡੇ ਜੋ, ਇੱਕ ਮਹੀਨੇ ਦੇ ਵਿੱਚ ਇੰਨਾ Profit ਹੋਣ ਡਿਆ 10,000 ਦੇ ਨਾਲ? ਨਹੀਂ ਹੋਣ ਡਿਆ, ਉਲਟਾ ਲਾਸ ਦੇ ਵਿੱਚ ਜਾਣ ਡੇ ਜੋ। ਸਵਿੰਗ ਟ੍ਰੇਡਿੰਗ ਦੇ ਵਿੱਚ ਇੱਕ ਮਹੀਨੇ 'ਚ ਇੰਨਾ Profit ਹੋਣ ਡਿਆ 10,000 ਦੇ ਨਾਲ? ਨਹੀਂ ਹੋਣ ਡਿਆ। ਇੰਟਰਾਡੇ ਦੇ ਵਿੱਚ ਕੇਵਲ ਇਹ ਪੋਸੀਬਲ ਹੈ। ਇਸ ਕਰਕੇ ਇੰਟਰਾਡੇ ਕਰਨੀ ਬਹੁਤ ਜ਼ਿਆਦਾ ਜ਼ਰੂਰੀ, ਜਿਹੜੇ ਨਵੇਂ ਲੋਕ ਸ਼ੁਰੂ ਕਰਨ ਡੇ ਆ ਉਹਨਾਂ ਵਾਸਤੇ ਤੇ ਜਿਹੜੇ ਆਲਰੇਡੀ ਲੋਕ ਲਾਸ ਕਰ ਚੁੱਕੇ ਆਪਸ਼ਨ ਟ੍ਰੇਡਿੰਗ ਦੇ ਵਿੱਚ ਉਹਨਾਂ ਵਾਸਤੇ ਵੀ। ਹੁਣ ਆਪਾਂ ਇਹ ਸਾਰਾ ਕੁਝ ਕੱਢ ਕੇ ਮਿਨੀਮਮ ਜਿਹੜਾ Profit ਲਾਇਆ 4000 ਦਾ ਇੱਕ ਮਹੀਨੇ ਦੇ ਵਿੱਚ 10,000 ਦੇ ਨਾਲ। ਹੁਣ ਜੇ ਮੰਨ ਲਓ ਆਪਣੇ ਕੋਲ ਵਧੀਆ ਕੈਪੀਟਲ ਆ, ਆਪਾਂ 1 ਲੱਖ ਦੇ ਨਾਲ ਕਰਦੇ ਆ, ਸੋ 1 ਲੱਖ ਦੇ ਨਾਲ ਆਪਣਾ Profit ਕਿੰਨਾ ਹੋ ਜਾਊਗਾ? 10 ਦੇ ਨਾਲ ਆਪਾਂ ਗੁਣਾ ਕਰ ਦਈਏ, 40,000 ਰੁਪਏ ਦਾ Profit ਆਪਣਾ ਹੋ ਜਾਊਗਾ ਇੱਕ ਮਹੀਨੇ ਦੇ ਵਿੱਚ 1 ਲੱਖ ਰੁਪਏ ਦੇ ਨਾਲ। ਸੋ ਮੇਨ ਗੱਲ ਇਹੋ ਆ ਕਿ ਕੈਲਕੂਲੇਟ ਕਰਕੇ ਆਪਾਂ ਜਦੋਂ ਵੇਖਾਂਗੇ ਫਿਰ ਆਪਾਂ ਨੂੰ ਪਤਾ ਲੱਗੂਗਾ, ਕਿਉਂਕਿ ਮੇਨ ਚੀਜ਼ ਦੇਖੋ, ਕੋਈ ਵੀ ਚੀਜ਼ ਆਪਾਂ ਕਰਦੇ ਹਾਂ, ਭਾਵੇਂ ਆਪਸ਼ਨ ਟ੍ਰੇਡ ਕਰੀਏ, ਭਾਵੇਂ ਸਵਿੰਗ ਕਰੀਏ, ਇੱਕ ਮਹੀਨੇ ਦੇ ਵਿੱਚ ਆਪਾਂ ਕਿੰਨੇ ਪੈਸੇ ਬਣਾਉਂਦੇ ਉਹ ਚੀਜ਼ ਮੈਟਰ ਕਰਦੀ ਹੈ। ਆਪਾਂ ਉਹਦੇ ਵਿੱਚ ਦੇਖਦੇ ਹਾਂ ਆਪਸ਼ਨ ਟ੍ਰੇਡ ਦੇ ਵਿੱਚ ਕਿ ਇੱਕ ਟ੍ਰੇਡ ਦੇ ਵਿੱਚ ਆਪਾਂ 2000 ਦਾ, 5000 ਦਾ, 10,000 ਦਾ Profit ਕਰ ਸਕਦੇ ਹਾਂ, ਪਰ ਮਹੀਨੇ ਬਾਅਦ ਆਪਾਂ ਕਿੱਥੇ ਸਟੈਂਡ ਕਰਨ ਡੇ ਉਹ ਚੀਜ਼ ਮੈਟਰ ਕਰਦੀ ਹੈ। ਬਹੁਤ ਸਾਰੇ ਲੋਕ ਵੀਰ ਭੈਣ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਮੈਸੇਜ ਕਰਦੇ ਆ, ਆਪਣੀ ਫੀਡਬੈਕ ਦਿੰਦੇ ਆ, ਮਹੀਨੇ ਬਾਅਦ ਸਾਰੇ ਲਾਸ ਦੇ ਵਿੱਚ ਹੁੰਦੇ ਆ। ਸੋ ਇਹ ਇੱਕ ਚੀਜ਼ ਹੈਗੀ ਆ ਜਿਹੜੀ ਤੁਹਾਨੂੰ ਲਾਸ ਦੇ ਵਿੱਚੋਂ ਕੱਢ ਸਕਦੀ ਹੈ ਇੰਟਰਾਡੇ ਟ੍ਰੇਡਿੰਗ। ਤੇ ਜਿਹੜੇ ਨਵੇਂ ਲੋਕ ਸ਼ੁਰੂ ਕਰਨ ਡੇ ਉਹ ਸ਼ੁਰੂ ਹੀ ਇੱਥੋਂ ਕਰੋ।